ਆ ਜ਼ਿਲ੍ਹੇ ਦਾ ਖਜ਼ਾਨਾ ਅਫਸਰ ਜੇ, ਇਹਦਾ ਨਾਮ ਜੇ ਠਾਕਰ ਮੋਹਨ ਦਾਸ। ਇਹ ਬੰਦਾ ਇਦਾਂ ਦਾ ਕਿ ਰੋਜ਼ਾਨਾ ਹੀ ਦਸ ਕੁ ਵਜੇ ਦੇ ਕਰੀਬ ਇਹ ਨਾ ਸ਼ਰਾਬ ਨਾਲ ਟੁੰਨ ਹੋ ਜਾਂਦਾ। ਸ਼ਰਾਬ ਨਾਲ ਟੁੰਨ ਹੋ ਕੇ ਦਿਨੇ ਪੀਤੀ ਹੁੰਦੀ ਹੈ ਨਾ, ਹੁਣ ਵੇਖ ਲਓ ਆ ਦੁਪਹਿਰ ਦਾ ਇੱਕ ਵਜਾ, ਯਾਨੀ ਕਿ ਇੱਕ ਵਜੇ ਤੱਕ ਇਹ ਔਨ ਡਿਊਟੀ ਆ।
ਗੁਰਦਾਸਪੁਰ ਦੇ ਖਜ਼ਾਨਾ ਅਫਸਰ ਦੀ ਸ਼ਰਾਬੀ ਹਾਲਤ ਵਿੱਚ ਵੀਡੀਓ ਹੋਈ ਸੀ ਵਾਇਰਲ। ਇਸ ਵੀਡੀਓ ਦਾ ਅਸਲ ਸੱਚ ਆਇਆ ਸਾਹਮਣੇ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਸਭ ਤੋਂ ਪਹਿਲਾਂ ਦਿਖਾਵਾਂਗੇ ਤੁਹਾਨੂੰ ਪੁਰਾਣੀ ਵੀਡੀਓ ਤੇ ਫਿਰ ਦੱਸਾਂਗੇ ਅਸਲ ਸੱਚ।
ਤੇ ਤਰੀਕ ਵਾ ਅੱਜ ਦੀ ਬਾਰਾਂ ਜੁਲਾਈ ਦੋ ਹਜ਼ਾਰ ਤੇਈ, ਤੇ ਇਸ ਟਾਈਮ ਇਹ ਬੈਠਾ ਜੇ ਖਜ਼ਾਨਾ ਅਫਸਰ ਦੇ ਖਜ਼ਾਨਾ ਦਫ਼ਤਰ ਦੇ ਬਾਹਰ, ਜਿਹੜਾ ਪੈਨਸ਼ਨਾਂ ਦੀਆਂ ਫਾਈਲਾਂ ਭਰਦਾ ਨਾ ਏਜੰਟ ਇੱਕ, ਉਹਦੇ ਨਾਲ ਇਹਦੀ ਅੰਡ ਗੰਢ ਚੱਲਦੀ ਆ। ਉਹਦੀ ਕੁਰਸੀ ਤੇ ਬੈਠਾ ਤੇ ਵੇਖ ਲਓ ਇਹ ਇਹਦੇ ਕੋਲ ਬੈਠਿਆ ਨਹੀਂ ਜਾ ਰਿਹਾ, ਡਿੱਗਣ ਡਿਆ, ਕਦੀ ਐ ਨੂੰ ਪਾਸਾ ਲੈਂਦਾ, ਕਦੀ ਕਿਤੇ। ਹੁਣ ਸ਼ਰਾਬ ਦੀ ਹਾਲਤ ਦੇ ਵਿੱਚ ਇੱਥੇ ਬੈਠਾ ਵਾ ਤੇ ਲੋਕ ਇਹਦੀ ਜਾਨ ਨੂੰ ਰੋਣ ਡੇ ਆ। ਆਫਿਸ ਦੇ ਬਾਹਰ ਉੱਥੇ ਜਿਹੜੇ ਲੋਕਾਂ ਨੇ ਆਪਣਾ ਨਿੱਜੀ ਕੰਮ ਵਾਸਤੇ ਆਈ ਆ ਦੁਨੀਆ ਖਜ਼ਾਨੇ ਦੇ ਦਫ਼ਤਰ ਦੇ ਵਿੱਚ, ਉੱਥੇ ਜਾ ਨਹੀਂ ਰਿਹਾ। ਲੋਕ ਉੱਥੋਂ ਇੰਤਜ਼ਾਰ ਕਰ ਰਹੇ ਆ, ਇਹਦਾ ਇੰਤਜ਼ਾਰ ਕਰਕੇ ਆਪਣੇ ਘਰਾਂ ਨੂੰ ਜਾ ਰਹੇ। ਤੇ ਪੰਜਾਬ ਸਰਕਾਰ ਕਹਿੰਦੀ ਆ ਕਿ ਅਸੀਂ ਨਸ਼ਾ ਮੁਕਤ ਕਰਤਾ ਪੰਜਾਬ ਨੂੰ, ਪੰਜਾਬ 'ਚੋਂ ਕਰਪਸ਼ਨ ਖਤਮ ਕਰਤੀ, ਇਮਾਨਦਾਰਾਂ ਦੀ ਸਰਕਾਰ ਆ। ਆ ਵੇਖ ਲਓ ਜੀ, ਇਹ ਬੜੀ ਤਕੜੀ ਮਿਸਾਲ ਜੇ, ਜ਼ਿਲ੍ਹੇ ਦਾ ਖਜ਼ਾਨਾ ਅਫਸਰ ਆ, ਬੜੀ ਤਕੜੀ ਪੋਸਟ ਹੁੰਦੀ ਆ। ਆ ਵੇਖ ਲਓ ਕੀ ਹਾਲਾਤ ਆ ਇਹਦੇ। ਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਗੌਰ ਕੀਤਾ ਜਾਵੇ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਖਜ਼ਾਨਾ ਅਫਸਰ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ। ਮੁਅੱਤਲ ਹੋਣ ਤੋਂ ਬਾਅਦ ਖਜ਼ਾਨਾ ਅਫਸਰ ਨੇ ਮੀਡੀਆ ਸਾਹਮਣੇ ਆਪਣਾ ਪੱਖ ਰੱਖਿਆ ਅਤੇ ਕਿਹਾ ਕਿ ਉਸ ਸਮੇਂ ਉਸਨੇ ਸ਼ਰਾਬ ਨਹੀਂ ਪੀਤੀ ਹੋਈ ਸੀ ਅਤੇ ਬਲੱਡ ਪ੍ਰੈਸ਼ਰ ਹਾਈ ਹੋਣ ਕਰਕੇ ਉਸ ਨੂੰ ਚੱਕਰ ਆ ਗਿਆ ਸੀ, ਜਿਸ ਕਰਕੇ ਉਹ ਦੁਕਾਨ ਦੇ ਉੱਪਰ ਬੇਸੁੱਧ ਹੋਇਆ ਬੈਠਾ ਸੀ ਅਤੇ ਕਿਸੇ ਸ਼ਰਾਰਤੀ ਅਨਸਰ ਨੇ ਉਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ।
ਆਪਣਾ ਕੰਮ ਕੰਪਲੀਟ ਕਰਕੇ ਥੱਲੇ ਉਤਰਿਆ, ਪੌੜੀਆਂ ਉਤਰਿਆ, ਮੇਰੇ ਆਪਣੇ ਆਪ ਨੂੰ ਸਿਹਤ ਨੂੰ ਇੱਦਾਂ ਲੱਗਾ ਵੀ ਮੈਨੂੰ ਸਿਹਤ ਮੇਰੀ ਖਰਾਬ ਹੋਈ, ਮੈਨੂੰ ਬੀ ਪੀ ਮੈਨੂੰ ਬੀ ਪੀ ਦੀ ਪ੍ਰੋਬਲਮ ਲੱਗੀ, ਮੈਨੂੰ ਬੀ ਪੀ ਵੱਧ ਗਿਆ। ਮੈਂ ਬਾਹਰ ਪਾਰਕਿੰਗ ਲਾਗੇ ਮੰਜ ਕੁਰਸੀਆਂ ਪਈਆਂ ਸੀਗੀਆਂ, ਉੱਥੇ ਬੰਦੇ ਬੈਠੇ ਸੀ। ਮੈਂ ਉੱਥੇ ਆਪਣੇ ਕੁਰਸੀ ਖਿੱਚੀ, ਮੈਂ ਕੁਰਸੀ 'ਤੇ ਬਹਿ ਗਿਆ। ਦੂਜੇ ਬੰਦੇ ਕੰਮ ਕਰਦੇ ਰਹੇ ਨੇ, ਸਾਡੇ ਦਫ਼ਤਰ 'ਚੋਂ ਹੀ ਰਿਟਾਇਰ ਹੋਏ ਦਾ, ਉਹ ਵੀ ਉੱਥੇ ਫਾਰਮ ਭਰਦੇ ਆ। ਮੈਂ ਕੁਰਸੀ ਖਿੱਚ ਕੇ ਉੱਥੇ ਬਹਿ ਗਿਆ। ਬਹਿਣ ਤੋਂ ਮੇਰੀ ਅੱਖ ਲੱਗ ਗਈ ਹੈ। ਪਤਾ ਨਹੀਂ ਕਿਹੜੇ ਸ਼ਰਾਰਤੀ ਅਨਸਰ ਨੇ ਮੇਰੀ ਜਿਹੜੀ ਹੈ ਵੀਡੀਓ ਵਾਇਰਲ ਬਣਾ ਕੇ ਵਾਇਰਲ ਕਰਤੀ।
ਕਿੰਨੀ ਤਰੀਕ ਦੀ ਵੀਡੀਓ ਵਾਇਰਲ ਕੀਤੀ ਗਈ ਹੈ?
ਇਹ ਬਾਰਾਂ ਤਰੀਕ ਦੀ ਵੀਡੀਓ ਵਾਇਰਲ ਕੀਤੀ, ਬਾਰਾਂ ਤਰੀਕ ਨੂੰ ਵੀਡੀਓ ਬਣਾਈ ਜੀ ਮੇਰੀ ਇਹਨਾਂ ਨੇ।
ਉਦੋਂ ਟਾਈਮ ਕੀ ਸੀ ਦਫ਼ਤਰਾਂ ਦਾ?
ਦੋ ਵਜੇ ਦਾ, ਸਾਢੇ ਸੱਤ ਤੋਂ ਦੋ ਵਜੇ ਦਾ ਟਾਈਮ ਸੀਗਾ ਦਫ਼ਤਰ। ਆਪਾਂ ਕੰਮ ਕੰਪਲੀਟ ਕਰਕੇ ਦਫ਼ਤਰ ਦਾ ਛੁੱਟੀ ਕਰਕੇ ਮੈਂ ਜ- ਘਰ ਨੂੰ ਜਾਣ ਲੱਗਿਆ ਜੀ, ਗੱਡੀ 'ਚ ਬਹਿਣ ਲੱਗਿਆ ਤੇ ਮੈਨੂੰ ਇਹ ਪ੍ਰੋਬਲਮ ਆ ਗਈ। ਕਾਰਨ ਮੈਨੂੰ ਬੀ ਪੀ ਵੱਧ ਗਿਆ, ਮੇਰੀ ਇੱਦਾਂ ਲੱਗਾ ਮੈਂ ਡਿੱਗ ਪੈਣਾ, ਚੱਕਰ ਖਾ ਕੇ ਮੈਂ ਡਿੱਗ ਪੈਣਾ। ਮੈਂ ਨਾਲ ਹੀ ਬਾਹਰ ਕੁਰਸੀਆਂ ਪਈਆਂ ਸੀ, ਉੱਥੇ ਬ- ਬੰਦੇ ਬੈਠੇ ਸੀਗੇ ਜਿਹੜੇ ਫਾਰਮ ਫੁਰਮ ਭਰਨ ਵਾਲੇ। ਮੈਂ ਉਹਨਾਂ ਲਾਗੋਂ ਕੁਰਸੀ ਵਿਹਲੀ ਪਈ, ਉਹ ਕੁਰਸੀ ਖਾਲੀ ਕੀਤੀ, ਮੈਂ ਖਿੱਚ ਕੇ ਕੁਰਸੀ 'ਤੇ ਬਹਿ ਗਿਆ। ਮੈਂ ਆਪਣੇ ਆਪ ਨੂੰ ਸੈੱਟ ਕਰਨ ਲਈ ਮੈਂ ਅੱਖਾਂ ਬੰਦ ਕਰਕੇ ਤੇ ਉਹਦੇ ਨਾਲ ਮੈਨੂੰ ਨੀਂਦ ਪੈ ਗਈ। ਮੈਂ ਹੈਂਡੀਕੈਪ ਹਾਂ, ਮੈਂ ਜਿਹੜਾ ਬਹਿੰਦਾ ਹੀ ਇੱਕ ਸਾਈਡ 'ਤੇ ਹੋ ਗਿਆ। ਉਹ ਉਹ ਮੇਰੇ ਬਹਿਣ ਦੀ ਪੋਜੀਸ਼ਨ ਦੇਖ ਕੇ ਇਹਨਾਂ ਨੇ ਕਿਹਾ ਵੀ ਇਹਨੇ ਦਾਰੂ ਪੀਤੀ ਹੋਈ ਹੈ। ਤੇ ਮੇਰੀ ਜਿਹੜੀ ਸੋਸ਼ਲ ਮੀਡੀਆ 'ਤੇ ਵਾਇਰਲ ਕਰਤੀ ਮੇਰੀ ਵੀਡੀਓ, ਜਦ ਕਿ ਜਦ ਕਿ ਮੈਂ ਮੇਰਾ ਪੱਖ ਵੀ ਨਹੀਂ ਲਿਆ ਗਿਆ, ਨਾ ਹੀ ਕੋਈ ਉੱਦਾਂ ਦਾ ਹੈਗਾ।
ਜਦ ਕਿ ਤੁਹਾਡਾ ਕੋਈ ਪੱਖ ਵੀ ਨਹੀਂ ਲਿਆ।
ਕੋਈ ਮੈਡੀਸਨ ਚੱਲਦੀ ਤੁਹਾਡੀ?
ਮੇਰੀ ਮੈਡੀਕਲ ਮੈਡੀਸਨ ਚੱਲਦੀ ਸੀਗੀ ਆ, ਮੈਂ ਮੈਡੀ ਪਹਿਲਾਂ ਵੀ ਚੱਲਦੀ ਸੀ। ਉਦੋਂ ਮੈਨੂੰ ਪ੍ਰੋਬਲਮ ਜ਼ਿਆਦਾ ਸੀ। ਮੈਂ ਛੁੱਟੀ ਵਾਲੇ ਦਿਨ ਸ਼ਨੀਵਾਰ ਨੂੰ ਅੱਠ ਤਰੀਕ ਨੂੰ ਮੈਂ ਪ੍ਰਾਇਮਰੀ health ਸੈਂਟਰ ਸੈਦੋਵਾਲ ਕਲਾਂ, ਜਿਹੜਾ ਸਰਕਾਰੀ ਹਸਪੀਟਲ, ਉੱਥੇ ਮੈਂ ਡਾਕਟਰ ਨੂੰ ਚੈੱਕ ਕਰਾਇਆ। ਉਹਨਾਂ ਨੇ ਮੈਨੂੰ ਦਸ ਦਿਨ ਦੀ ਦਵਾਈ ਲਿਖਤੀ। ਉਹ ਮੇਰੀ ਦਵਾਈ ਰੈਗੂਲਰ ਚੱਲ ਰਹੀ ਸੀ। ਉਸ ਦਿਨ ਮੈਂ ਸਵੇ ਜਲਦੀ ਹੋਣ ਕਰਕੇ ਮੈਂ ਜਿਹੜੀ ਨਾ ਬੀ ਪੀ ਦੀ ਗੋਲੀ ਖਾਣਾ ਭੁੱਲ ਗਿਆ। ਸ਼ਾਮ ਤੱਕ ਕੰਮ ਕਰਨ ਤੋਂ ਬਾਅਦ ਜਦੋਂ ਮੈਂ ਥੱਲੇ ਉਤਰਿਆ ਤਾਂ ਮੈਨੂੰ ਇਹ ਪ੍ਰੋਬਲਮ ਆ ਗਈ। ਮੈਂ ਆਪਣੇ ਆਪ ਨੂੰ ਮੈਂ ਵੀ ਮੈਂ ਡਿੱਗ ਨਾ ਪਵਾਂ, ਮੈਂ ਲਾਗੇ ਜਿਹੜੇ ਬੈਠੇ ਸੀਗੇ ਫਾਰਮ ਭਰਨ ਵਾਲੇ, ਉਹਨਾਂ ਕੋਲ ਮੈਂ ਕੁਰਸੀ ਲਈ ਅਤੇ ਉਹ ਕੁਰਸੀ ਪਿੱਛੇ ਖਿੱਚ ਕੇ ਤੇ ਬਹਿ ਗਿਆ। ਉਹ ਕੰਮ ਕਰਦੇ ਰਹੇ ਨੇ, ਮੈਂ ਜਿਹੜੀ ਕੁਰਸੀ ਖਿੱਚੀ ਤੇ ਪਿੱਛੇ ਆਪਣੇ ਆਪ ਨੂੰ ਢੋਅ ਲਾ ਕੇ ਬਹਿ ਗਿਆ। ਮੇਰੀ ਬੇ- ਜਿਹੜੀ ਬਹਿਣ ਦੀ ਪੋਜੀਸ਼ਨ ਜਿਹੜੀ ਮੇਰੀ ਉੱਦਾਂ ਦੀ ਕੁਰਸੀ 'ਤੇ ਮੈਂ ਬਹਿਣਾ ਹੀ ਸਾਈਡ 'ਤੇ ਕਰਕੇ ਆ, ਬਾਂਹ ਖਰਾਬ ਹੋਣ ਕਰਕੇ। ਉਹ ਮੈਨੂੰ ਉੱਦਾਂ ਬੈ- ਬੈਠਿਆਂ ਦੇਖ ਕੇ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਰੌਲਾ ਪਾ ਤਾ ਕਿ ਇਹਨੇ ਦਾਰੂ ਪੀਤੀ ਹੋਈ।
ਕਿਉਂ ਲੱਗਦਾ, ਕਿਉਂ ਤੁਹਾਨੂੰ ਕੀ ਲੱਗਦਾ ਕਿ ਵੀਡੀਓ ਵਾਇਰਲ ਕਿਉਂ ਕੀਤੀ ਗਈ ਤੁਹਾਨੂੰ?
ਸਾਡੇ ਆਪਣੇ ਹੀ ਕੋਈ ਅਮ, ਜਿਹੜੇ ਹੋਣਗੇ ਸ਼ਰਾਰਤੀ ਅਨਸਰ ਜਿਹੜੇ ਨੇ, ਜਿਨ੍ਹਾਂ ਨੂੰ ਮੇਰੀ ਸੀਟ 'ਤੇ ਬਹਿਣ ਦਾ ਕੋਈ ਪ੍ਰੋਬਲਮ ਹੋਊਗੀ, ਉਹਨਾਂ ਨੂੰ ਉਹਨਾਂ ਵਜ੍ਹਾ ਕਰਕੇ ਜਿਹੜਾ ਕਿ ਮੈਨੂੰ ਮੇਰੇ ਅਕਸ ਨੂੰ ਢਾਹ ਲਾਈ ਉਹਨਾਂ ਨੇ।
ਸਰਕਾਰ ਵੱਲੋਂ ਕੀ ਕਾਰਵਾਈ ਕੀਤੀ ਗਈ ਫਿਰ ਇਸ ਵੀਡੀਓ ਨੂੰ ਲੈ ਕੇ ਤੁਹਾਡੇ ਤੇ?
ਸਰਕਾਰ ਨੇ ਮੈਨੂੰ ਜਿਹੜਾ ਵੀ ਫੌਰਨ ਹੀ ਸਸਪੈਂਡ ਕਰਤਾ, ਮੁਅੱਤਲ ਕਰਤਾ ਮੈਨੂੰ।
ਕੋਈ ਕਿਸੇ ਤਰ੍ਹਾਂ ਦਾ ਕੋਈ ਤੁਹਾਡਾ ਪੱਖ ਜਾਣਨ ਦੀ ਤੁਸੀਂ
ਨਹੀਂ, ਪੱਖ ਨਹੀਂ ਮੇਰਾ ਜਾਣਿਆ ਉਹਨਾਂ, ਵਾਇਰਲ ਵੀਡੀਓ ਵਾਇਰਲ 'ਤੇ ਮੈਨੂੰ ਮੁਅੱਤਲ ਕਰਤਾ।
ਤੁਸੀਂ ਆਪਣਾ ਪੱਖ ਪੇਸ਼ ਕੀਤਾ ਉਹਨਾਂ ਅੱਗੇ?
ਹੁਣ ਉਸ ਤੋਂ ਬਾਅਦ ਮੈਂ ਪੱਖ ਪੇਸ਼ ਕੀਤਾ। ਉਸ ਤੋਂ ਬਾਅਦ ਇਹੋ ਜਿਹੜਾ ਤੁਹਾਡੇ ਨਾਲ ਮੇਰੀ ਗੱਲਬਾਤ, ਇਹੀ ਪੱਖ।
ਹੁਣ ਕੀ ਚਾਹੁੰਦੇ ਹੋ ਸਰਕਾਰ ਕੋਲੋਂ?
ਮੈਂ ਸਰਕਾਰ ਤੋਂ ਇਹ ਕਹਿੰਦਾ ਵੀ ਮੇਰੀ ਇਹ ਜਿਹੜੀ ਝੂਠੀ ਵੀਡੀਓ ਵਾਇਰਲ ਹੋਈ ਹੈ, ਜਿਹੜੀ ਮੈਨੂੰ ਪਨਿਸ਼ਮੈਂਟ ਮਿਲੀ ਹੈ, ਮੈਨੂੰ ਜਲਦੀ ਤੋਂ ਜਲਦੀ ਜਿਹੜਾ ਇਹ ਬਹਾਲ ਕੀਤਾ ਜਾਵੇ।
ਜਿਨ੍ਹਾਂ ਲੋਕਾਂ ਨੇ ਵੀਡੀਓ ਵਾਇਰਲ ਕੀਤੀ ਹੈ, ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਦੀ ਮੰਗ ਕਰਦੇ?
ਉਹਨਾਂ ਦਾ ਹੁਣ ਉਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਕਿਹੜੇ ਬੰਦੇ ਨੇ, ਕੌਣ, ਕਿੰਨੇ ਕੋਈ ਸ਼ਰਾਰਤੀ ਅਨਸਰ ਨੇ, ਕਿਹੜੇ ਨੇ ਕੀਤੀ, ਉਹਦੇ ਬਾਰੇ ਸਾਨੂੰ ਨਹੀਂ ਕੋਈ।
ਤੁਹਾਡੇ ਪਰਿਵਾਰ, ਪਤਾ ਲੱਗਾ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਉਹ ਸਰਪੰਚ ਵੀ ਨੇ?
ਹਾਂ, ਮਿਸੀ ਮੇਰੇ ਸਰਪੰਚ ਨੇ, ਅਸੀਂ ਲਗਾਤਾਰ ਸਰਪੰਚੀ ਕਰਦੇ ਆ ਰਹੇ ਹਾਂ। ਅਸੀਂ ਜ਼ਿੰਮੇਵਾਰ ਬੰਦੇ ਹਾਂ, ਅਸੀਂ ਦਾਰੂ ਪੀਣ ਵਾਲੇ ਪਾਸੇ ਦੇ ਇਹ ਪਾਸੇ ਦਾ ਕੰਮ ਕਦੀ ਕਰ ਵੀ ਨਹੀਂ ਸਕਦੇ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਖਜ਼ਾਨਾ ਅਫਸਰ ਮੋਹਨਦਾਸ ਦੇ ਭਰਾ ਨੇ ਕਿਹਾ ਕਿ ਇਹ ਵੀਡੀਓ ਵਾਇਰਲ ਹੋਣ ਦੇ ਨਾਲ ਉਹਨਾਂ ਦੇ ਅਕਸ਼ ਨੂੰ ਕਾਫੀ ਢਾਹ ਲੱਗੀ ਹੈ।
ਰਾਜਨ, ਮੈਂ ਮੋਹਨਦਾਸ ਉਹਨਾਂ ਦਾ ਘਰੇ ਕਜ਼ਨ ਇਨ ਲੋ ਹਾਂ। ਅਤੇ ਇਸ ਤਰ੍ਹਾਂ ਜੇ ਸਾਨੂੰ ਇੱਕ ਵੀਡੀਓ ਵਾਇਰਲ ਹੋਈ ਸੀ ਸਤਾਰਾਂ ਤਰੀਕ ਨੂੰ ਕਿ ਇਸ ਤਰ੍ਹਾਂ ਤਰ੍ਹਾਂ ਮਤਲਬ ਕਿ ਹਰ ਆਪਣੇ ਪਿੰਡ 'ਚ, ਮਤਲਬ ਕਿ ਜ਼ਿਆਦਾਤਰ ਯੂਥ 'ਚ ਸਾਰਿਆਂ ਨੂੰ ਵੀਡੀਓ ਵਾਇਰਲ ਹੋ ਗਈ ਸੀ, ਜੋ ਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿਸ ਚੀਜ਼ ਦੀ ਵੀਡੀਓ ਵਾਇਰਲ ਹੋਈ ਸੀ। ਅਤੇ ਮਤਲਬ ਕਿ ਇਹ ਪਿੰਡ ਦੇ ਸਰਪੰਚ ਵੀ ਨੇ, ਇਹ ਇੱਦਾਂ ਦਾ ਕਦੀ ਕੋਈ ਕੰਮ ਨਹੀਂ ਹੋਇਆ, ਕਿਉਂਕਿ ਕਦੋਂ ਦੇ ਆਪਣੇ ਮਹਿਕਮੇ 'ਚ, ਕਦੋਂ ਦੇ ਗਵਰਨਮੈਂਟ ਜੋਬ ਕਰਦੇ ਪਏ ਆ, ਇੱਦਾਂ ਦਾ ਕਦੀ ਇਹਨਾਂ ਨਾਲ ਕਦੀ ਪ੍ਰੋਸੀਜਰ ਨਹੀਂ ਹੋਇਆ ਕਿ ਜੋ ਵੀ ਇਹਨਾਂ ਵੀਡੀਓ ਆਈ ਆ ਬਣ ਕੇ। ਬਟ ਇਹ ਹੈ ਕਿ ਇਹਨਾਂ ਦੀ ਪ੍ਰੋਬਲਮ ਕਾਫੀ ਚਿਰ ਤੋਂ ਬੀ ਪੀ ਦੀ ਚੱਲਦੀ ਪਈ ਸੀਗੀ, ਜੋ ਕਿ ਇਹਨਾਂ ਨੇ ਮਤਲਬ ਕਿ ਬੀ ਪੀ ਮਸ਼ੀਨ ਵੀ ਇਹਨਾਂ ਨੇ ਆਪਣੇ ਕੋਲ ਰੱਖੀ ਕਿ ਲਗਾਤਾਰ ਕਿ ਪ੍ਰੋਬਲਮ ਚੱਲਦੀ ਰਹਿਣੀ, ਡਾਕਟਰ ਨਾਲ ਕੰਸਲਟ ਕਰਦੀ ਰਹੀਏ। ਅਤੇ ਗਵਰਨਮੈਂਟ ਡਾਕਟਰ ਸੈਦੋਵਾਲ ਸਾਡੇ ਡਿਸ ਪ੍ਰਾਇਮਰੀ ਡਿਸਪੈਂਸਰੀ 'ਚ, ਉਹਨਾਂ ਤੋਂ ਉਹਨਾਂ ਦਾ ਟਰੀਟਮੈਂਟ ਚੱਲਦਾ ਪਿਆ, ਮੈਡੀਸਨ ਵਗੈਰਾ ਚੱਲਦੀ ਪਈ ਸੀ। ਇਹਨਾਂ ਦੇ ਬੀ ਪੀ ਕਈ ਮਤਲਬ ਕਿ ਸੈਕਿੰਡ ਔਰ ਥਰਡ ਡੇ ਬੀ ਪੀ ਇਨਕਰੀਜ਼ ਹੋ ਜਾਂਦਾ ਸੀ ਆਟੋਮੈਟਿਕ, ਅਤੇ ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਪ੍ਰੋਬਲਮ ਆਉਂਦੀ ਸੀ ਕੋਈ ਲਗਾਤਾਰ ਕੋਈ ਚਾਰ ਪੰਜ ਦਿਨ ਤੋਂ। ਹੁਣ ਇਸ ਇਹ ਹਾਲਾਤ ਹੋ ਗਏ ਆ ਅਤੇ ਜਦੋਂ ਵੀ ਪਿੰਡ ਦੇ ਬਾਹਰ ਆਉਣੇ, ਤੁਹਾਨੂੰ ਪਤਾ ਹਰ ਫਿਰ ਬੰਦਾ, ਕੋਈ ਬੰਦਾ ਇੱਦਾਂ ਵੀ ਹੁੰਦਾ, ਉਹਨਾਂ ਪੁੱਛਣਾ ਕੀ ਪ੍ਰੋਬਲਮ ਹੋ ਗਈ, ਹਰ ਬੰਦਾ ਇਹਨਾਂ ਨੂੰ ਗਲਤ ਨਜ਼ਰ ਤੋਂ ਦੇਖਦਾ ਪਿਆ। ਇਸ ਕਰਕੇ ਅਸੀਂ ਸਰਕਾਰ ਤੋਂ ਔਰ ਤੁਹਾਡੇ ਤੋਂ ਇਹੋ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਸਾਡਾ ਵੀ ਪੱਖ ਸੁਣਿਆ ਜਾਵੇ ਅਤੇ ਉਸ ਤੋਂ ਬਾਅਦ ਜੋ ਵੀ ਡਿਸੀਜਨ ਹੋਊਗਾ ਤੁਸੀਂ ਲੈ ਸਕਦੇ ਹੋ। ਐਂਡ ਜਦੋਂ ਦੀ ਇਹ ਵੀਡੀਓ ਵਾਇਰਲ ਹੋਈ ਹੈ, ਕਿਉਂਕਿ ਪਹਿਲੇ ਕੁਛ ਵੀ ਨਹੀਂ ਦਿੰਦਾ ਦਾ, ਇਹ ਸਤਾਰਾਂ ਤਰੀਕ ਤੋਂ ਬਾਅਦ ਵੀਡੀਓ ਵਾਇਰਲ ਹੋਣ ਦੀ ਹੈ। ਅਤੇ ਜਦੋਂ ਵੀਡੀਓ ਵਾਇਰਲ ਕੋਈ ਮਤਲਬ ਕਿ ਇਹ ਬ੍ਰਦਰ ਹੋਣ, ਭਾਬੀ ਹੋਣ, ਇਹ ਸਾਰੇ ਡਿਪਰੈਸ਼ਨ ਦੇ ਸ਼ਿਕਾਰ ਹੈ ਕਿ ਬਾਹਰ ਵੀ ਨਹੀਂ ਆਪਣੇ ਨਿਕਲੇ ਕਰਦੇ ਕਿ ਅਸੀਂ ਕੌਣ ਕੀ ਜਵਾਬ ਦੇਈਏ ਕਿਸੇ ਨੂੰ, ਕਿ ਸਾਡਾ ਪੱਖ 'ਤੇ ਕੋਈ ਜਾਣਨ ਨਹੀਂ ਦਿਆ, ਕਿ ਹਰ ਬੰਦੇ ਨੂੰ ਸ਼ਰਮ ਹੁੰਦੀ ਹੈ, ਕਿਉਂਕਿ ਇੱਜ਼ਤਦਾਰ ਬੰਦੇ ਆ, ਸ਼ੁਰੂ ਦੇ ਸਰਪੰਚ ਬਣਨ ਦੇ ਆ, ਕੋਈ ਇੱਦਾਂ ਦੀ ਪਿੰਡ ਦੀ ਕੋਈ ਕਦੀ ਰੰਜਿਸ਼ ਸੀ, ਕਿਸੇ ਰੰਜਿਸ਼ ਨੇ ਸਾਰਿਆਂ ਨੂੰ ਇੱਕੋ ਬਰਾਬਰ ਇਹਨਾਂ ਨੇ ਦੇਖਿਆ। ਅਤੇ ਇਸ ਕਰਕੇ ਤੁਹਾਡਾ ਤੁਹਾਡੇ ਤੋਂ ਅੱਗੇ ਇਹੋ ਰਿਕੁਐਸਟ ਹੈ ਕਿ ਸਾਨੂੰ ਸਪੋਰਟ ਕਰੋ ਅਤੇ ਸੱਚਾ ਪੱਖ ਜਾਣਨ ਦੀ ਕੋਸ਼ਿਸ਼ ਕਰੋ, ਅਤੇ ਬਾਕੀ ਜੋ ਵੀ ਕੇਸ ਚੱਲਦਾ ਪਿਆ ਉਹ ਤੁਸੀਂ ਹੁਣ ਇਹੋ ਹੈ ਸਰਕਾਰ ਨੂੰ ਇਹੋ ਕਹਿ ਸਕਦੇ ਹਾਂ ਕਿ ਦੋਨਾਂ ਦਾ ਪੱਖ ਦੇਖੋ, ਠੀਕ ਹੈ, ਜੋ ਵੀ ਤੁਸੀਂ ਨਜਾਇਜ਼ ਇਹ ਕੀਤੇ ਦਾ, ਜੋ ਵੀ ਤੁਸੀਂ ਨਜਾਇਜ਼ ਜਿਸ ਨੇ ਵਾਇਰਲ ਕੀਤੀ ਦੀ ਹੈ, ਥੋੜ੍ਹਾ ਹੁਣ ਸਾਨੂੰ ਪਤਾ ਨਹੀਂ ਕਿਸ ਚੀਜ਼ ਕਿਸ ਇਹ ਵਿਅਕਤੀ ਨੇ ਵਾਇਰਲ ਕੀਤੀ ਹੈ, ਅਤੇ ਥੋੜ੍ਹਾ ਜਿਹਾ ਦੋਨਾਂ ਦਾ ਪੱਖ ਸੁਣੋ ਅਤੇ ਜਾਣਨ ਦੀ ਕੋਸ਼ਿਸ਼ ਕਰੋ। ਜੋ ਵੀ ਮੁਅੱਤਲ ਕੀਤਾ ਗਿਆ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਤੁਸੀਂ ਉਹਨਾਂ ਦੀ ਆਪਣੀ ਡਿਊਟੀ 'ਤੇ ਉਹ ਜੁਆਇਨ ਕਰ ਸਕਣ।
ਜਿਹੜੇ ਸਰਕਾਰੀ ਡਾਕਟਰ ਕੋਲ ਖਜ਼ਾਨਾ ਅਫਸਰ ਦਾ ਇਲਾਜ ਚੱਲਦਾ, ਉਸ ਦਾ ਵੀ ਬਿਆਨ ਸਾਹਮਣੇ ਆਇਆ।
ਇੱਥੇ ਤੁਹਾਡੀ
ਹਾਂਜੀ, ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਹੈ, ਮੈਂ ਸੈਦੋਵਾਲ ਕਲਾਂ ਪੋਸਟਡ ਹਾਂ ਜੀ।
ਇਹ ਡਾਕਟਰ ਸਾਹਿਬ, ਇਹ ਤੁਹਾਡੇ ਕੋਲ ਪੇਸ਼ੈਂਟ ਕੋਈ ਇਹ, ਇੱਕ ਨਾ ਅਹ, ਖਜ਼ਾਨਾ ਅਫਸਰ ਨੇ, ਉਹਨਾਂ ਦੀ ਇੱਕ ਵੀਡੀਓ ਇੱਕ ਵਾਇਰਲ ਹੁੰਦੀ ਪਈ ਹੈ, ਤੇ ਕੀ ਤੁਹਾਡੇ ਕੋਲ ਪਹਿਲਾਂ ਵੀ ਆਉਂਦੇ ਨੇ ਪੇਸ਼ੈਂਟ ਕੋਈ?
ਹਾਂਜੀ, ਉਹਨਾਂ ਦਾ ਬੀ ਪੀ ਦੀ ਮੇਰੇ ਕੋਲ ਚੱਲਦੀ ਰਹੀ ਟਰਾਈ ਟਰੀਟਮੈਂਟ ਨਾ, ਅਤੇ ਉਹ ਅਕਸਰ ਲੈ ਕੇ ਜਾਂਦੇ ਰਹੇ ਸੀ ਜਦੋਂ ਕਿਤੇ ਉਹਨਾਂ ਦਾ ਆਫ ਹੁੰਦਾ ਸੀ।
ਇਹ ਤੇ
ਅੱਠ ਅੱਠ ਤਰੀਕ ਸੀ ਅਤੇ ਉਦੋਂ ਲੈ ਗਏ ਸੀ ਉਦੋਂ।
ਕਿੰਨੇ ਦਿਨ ਦਵਾਈ ਦਿੱਤੀ ਸੀ?
ਮੇਰੇ ਖਿਆਲ ਉਹ ਹਫ਼ਤੇ ਹਫ਼ਤੇ ਦੀ ਲੈਂਦੇ ਹੁੰਦੇ ਆ ਉਹ।
ਖੈਰ, ਹੁਣ ਦੇਖਣਾ ਹੋਵੇਗਾ ਕਿ ਖਜ਼ਾਨਾ ਅਫਸਰ ਦਾ ਪੱਖ ਸੁਣਨ ਤੋਂ ਬਾਅਦ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਇਸ ਅਫਸਰ ਨੂੰ ਮੁੜ ਤੋਂ ਬਹਾਲ ਕੀਤਾ ਜਾਂਦਾ ਹੈ ਜਾਂ ਨਹੀਂ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।